ਖਾਲਸੇ ਤੋਂ ਭਾਵ ਆਲਦੋ ਆਪਾਂ ਕਿ ਵੀ ਖਾਲਸ ਵਿਅਕਤੀ ਵਗੈਰਾ ਹੈ ਨਾ, ਪਰ ਜਿਹਦਾ ਪਦ ਛੇਦ ਕਰ ਦਈਏ ਤਾਂ ਖਾਲ, ਖਾਲਿਸਾ, ਖਾਲੀ ਸਾ, ਜਿਹੜਾ ਖਾਲੀ ਹੋ ਗਿਆ ਤੇ ਜੋ ਸਾ, ਜੋ ਇਨਫਿਨਿਟੀ ਆ, ਜੋ ਟੋਟੈਲਿਟੀ ਆ, ਉਹਨੂੰ ਕਹਿੰਦੇ ਨੇ ਸਾਹ। ਸੰਸਕ੍ਰਿਤ ਚ ਸਾਹ ਦਾ ਮਤਲਬ ਹੁੰਦਾ ਟੋਟੈਲਿਟੀ, ਜੋ ਹੈ, ਜੋ ਸੀ, ਜੋ ਹੈ, ਜੋ ਹੋਏਗਾ, ਜੋ ਆਦ ਸੱਚ ਸੀ, ਜੁਗਾਦ ਸੱਚ ਸੀ, ਹੈ ਵੀ ਸੱਚ ਸੀ, ਨਾਨਕ ਹੋਸੀ ਵੀ ਸੱਚ। ਇਹ ਜੋ ਟੋਟੈਲਿਟੀ ਉਹਨੂੰ ਸੰਸਕ੍ਰਿਤ ਕਹਿੰਦੇ ਨੇ ਸਾਹ। ਜਿਹਦੇ ਤੋਂ ਆਇਆ ਵਾ ਸਾ ਹਾ, ਕਿਉਂਕਿ ਆ ਵੀ ਉੱਥੋਂ ਹੀ ਆਇਆ ਏ। ਜੋ ਟੋਟੈਲਿਟੀ ਆ ਉਹਦੇ ਚੋਂ ਹੀ ਸਾ ਤੇ ਹਾ, ਸਾ ਹਾ। ਸਾ ਤੋਂ ਭਾਵ ਸਾਕਾਰ, ਹਾ ਤੋਂ ਭਾਵ ਹਾਕਾਰ। ਤੋ ਜੋ ਕ੍ਰੀਏਸ਼ਨ ਐਂਡ ਡਿਸਟਰਕਸ਼ਨ ਆ, ਉਹਨੂੰ ਟੋਟੈਲਿਟੀ ਨੂੰ ਕਹਿੰਦੇ ਨੇ, ਜਿਹਦੇ ਚ ਸਾਰਾ ਕੁਝ ਹੋ ਰਿਹਾ ਉਹਨੂੰ ਕਹਿੰਦੇ ਨੇ ਸਾਹ। ਤੋ ਖਾਲੀ ਸਾਹ, ਜਿਹੜਾ ਆਪਣੇ ਆਪ ਨੂੰ ਖਾਲੀ ਕਰ ਦਿੱਤਾ, ਜਿਹਨੇ ਆਪਣੇ ਆਪ ਨੂੰ ਖਤਮ ਕਰ ਦਿੱਤਾ, ਖਾਲੀ ਕਰਕੇ ਤੇ ਜੋ ਸਾਹ ਹੈ ਉਹਨੂੰ ਗਰਭ ਕਰ ਲਿਆ, ਉਹਨੂੰ ਧਾਰਨ ਕਰ ਲਿਆ, ਉਹ ਖਾਲਸਾ ਹੈ। ਖਾਲਸਾ ਉਹ ਹੈ ਜਿਹਦੇ ਚ ਰੱਬ ਸਮਾਇਆ ਹੋਇਆ ਹੈ, ਜਿਹਦੇ ਚ ਆਦ ਸੱਚ ਜੋ ਸੀ ਉਹ ਵੀ ਉਹਦੇ ਵਿੱਚ ਆ, ਜੋ ਇਸ ਵੇਲੇ ਹੈ ਉਹ ਵੀ ਉਹਦੇ ਵਿੱਚ ਹੈ, ਤੇ ਜੇ ਫਿਊਚਰ ਚ ਹੋਏਗਾ ਤੇ ਉਹ ਵੀ ਉਹਦੇ ਵਿੱਚ ਹੈ। ਔਰ ਖਾਲਸਾ ਹੀ ਨੇਕਲੰਕ ਅਵਤਾਰ ਹੈ, ਖਾਲਸਾ ਹੀ ਕਲਕੀ ਅਵਤਾਰ ਹੈ। ਪਹਿਲਿਆਂ ਜ਼ਮਾਨਿਆਂ 'ਚ ਅਵਤਾਰ ਇੰਡੀਵਿਜੂਅਲ ਸਨ, ਇੱਕ ਵਿਅਕਤੀ ਆਇਆ ਏ, ਉਹਨੇ ਉਧਾਰ ਕੀਤਾ ਏ।
ਜੀ।
ਪਰ ਕਲਯੁਗ ਦਾ ਜਿਹੜਾ ਐਂਡ ਆ ਨਾ, ਉੱਥੇ ਵਿਅਕਤੀ ਇੱਕ ਵਿਅਕਤੀ ਤੇ ਵਿਸ਼ਵਾਸ ਨਹੀਂ ਕਰੇਗਾ।
ਜੀ ਮੈਮ,
ਇਸ ਵੇਲੇ ਵੀ ਅਸੀਂ ਵਿਅਕਤੀ ਤੇ ਵਿਸ਼ਵਾਸ ਕਰਨਾ ਔਖਾ ਹੈ। ਸੱਚ ਆ, ਵਰਲਡ ਵਾਈਡ ਥਿੰਗ ਆ ਕਿ ਵਿਅਕਤੀ ਤੇ ਸਾਨੂੰ ਹਮੇਸ਼ਾ ਸ਼ੱਕ ਰਹਿੰਦਾ ਹੈ। ਇਸੇ ਕਰਕੇ ਕਲਗੀਆਂ ਵਾਲੇ ਸਤਿਗੁਰੂ ਨੇ ਕਲਯੁਗ ਦਾ ਜਿਹੜਾ ਗੁਰੂ ਆ, ਸ੍ਰੀ ਗੁਰੂ ਗ੍ਰੰਥ ਸਾਹਿਬ ਸਥਾਪਨ ਕਰਤਾ। ਮਹਾਰਾਜ ਨੂੰ ਪਤਾ ਹੀ ਵੀ ਆਉਣ ਵਾਲੇ ਸਮੇਂ 'ਚ ਗੱਦੀ ਬੇਸ਼ੱਕ ਹਿਊਮਨ ਤੇ ਚੱਲਦੀ ਰਹਿੰਦੀ ਬੰਦੇ ਮਨੁੱਖ ਤੇ, ਪਰ ਲੋਕਾਂ ਨੂੰ ਸ਼ੱਕ ਹੋਏਗਾ, ਕਿਉਂਕਿ ਸੰਪੂਰਨ ਕਲਯੁਗ ਅੰਦਰ ਕੋਈ ਵੀ ਸੰਪੂਰਨ ਵਿਅਕਤੀ ਹੋਣਾ ਔਖਾ ਹੈ। ਕਲਯੁਗ ਦੀ ਹਵਾ ਹੀ ਐਸੀ ਹੈ। ਤੋ ਮਹਾਰਾਜ ਨੇ ਸ਼ਬਦ ਨੂੰ ਗੱਦੀ ਦੇ ਦਿੱਤੀ। ਹਜੇ ਤੇ ਸ਼ੁਰੂਆਤ ਆ, ਆਉਣ ਵਾਲੇ ਸਮੇਂ 'ਚ ਮਤਲਬ ਕਿ ਮਾਂ ਪਿਓ ਤੇ ਵੀ ਸ਼ੱਕ, ਭੈਣਾਂ ਭਰਾਵਾਂ ਤੇ ਵੀ ਸ਼ੱਕ, ਦੇਖ ਲਿਆ ਆਪਾਂ ਕਰ, ਇਹ ਚੀਜ਼ਾਂ ਰਿਐਲਿਟੀ ਹੋ ਰਹੀਆਂ ਨੇ, ਹੈਨਾ। ਹੋਰ ਵੀ ਕਲਗੀਆਂ ਵਾਲੇ ਸਤਿਗੁਰ ਨੇ ਦਸਮ ਗ੍ਰੰਥ ਅੰਦਰ ਬਹੁਤ ਜ਼ਿਕਰ ਕੀਤਾ ਵੀ ਕਲਯੁਗ ਦੇ ਲੱਛਣ, ਆਪਾਂ ਉੱਧਰ ਨਾ ਜਾਂਦੇ ਹੋਈਏ ਤਾਂ ਸੋ that ਆਉਣ ਵਾਲੇ ਸਮੇਂ 'ਚ ਹਜੇ ਸੰਸਾਰ ਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਅਪਣਾਉਣ ਦੇ ਕਾਬਿਲ ਨਹੀਂ ਹੋਇਆ।
ਨਹੀਂ ਕਾਬਲ ਹੋਇਆ। ਪੰਜਾਬ 'ਚ ਤੇ ਕਿ ਕਾਬਲ ਹੈ ਨਹੀਂ ਲੋਕੀ। ਮੈਂ ਹੈਰਾਨ ਹੋ ਜਾਂਦਾ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਲੋਕੀ ਗੁੰਮਰਾਹ ਹੋ ਰਹੇ ਨੇ। ਹਾਂ, ਵਿਅਕਤੀ ਸਾਨੂੰ ਮਾਰਗ ਦੱਸ ਸਕਦੇ ਨੇ, ਬਟ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦਾ ਬਚਨ ਆ, ਕਹਿੰਦੇ ਸੰਗਤ ਸਾਧੂਆਂ ਦੀ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਉਣ, ਕਿਉਂਕਿ ਕਲਯੁਗ ਦਾ ਗੁਰੂ ਉਹ ਏ। ਹਾਂ, ਸਤਪੁਰਸ਼ਾਂ ਦੀ ਸੰਗਤ ਕਰਨੀ ਇੰਪੋਰਟੈਂਟ ਆ, ਬਟ ਉਹਨਾਂ ਦੀ ਜਿਹੜੇ ਤੁਹਾਨੂੰ ਤੁਹਾਡੇ ਨਾਥ ਨਾਲ ਜੋੜਨ, ਜਿਹੜੇ ਤੁਹਾਨੂੰ ਤੁਹਾਡੇ ਖਸਮ ਨਾਲ ਜੋੜਨ, ਉਹ ਸਾਧੂ ਆ। ਤੋ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜੇ ਹਨ, ਉਹਨਾਂ ਨੂੰ ਹਜੇ ਗੁਰੂ ਅਪਣਾਉਣ ਲਈ ਸੰਸਾਰ ਕਾਬਲ ਨਹੀਂ ਹੋਇਆ। ਇੱਕ ਸਮਾਂ ਐਸਾ ਆ ਜਾਣਾ ਹੈ ਕਿ ਫਿਰ ਸੰਸਾਰ ਕਾਬਲ ਹੋ ਜਾਏਗਾ। ਕਿਵੇਂ? ਕਿਉਂਕਿ ਕਿਸੇ ਮਨੁੱਖ ਤੇ ਵਿਸ਼ਵਾਸ ਨਹੀਂ ਰਹੇਗਾ। ਤਾਂ ਉਸ ਕਰਕੇ ਉਸ ਵੇਲੇ ਕਿਸੇ ਕੋਲ ਕੋਈ ਚਾਰਾ ਨਹੀਂ ਰਹੂਗਾ ਤੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ ਹੀ ਪਊਗਾ। ਹੁਣ ਮੰਨ ਲੈਣ ਜਿਹਨੂੰ ਮੰਨਣਾ ਹੈ। ਕੋਈ ਅੰਧ ਵਿਸ਼ਵਾਸਾਂ ਨੂੰ, ਕੋਈ ਕੇਵਲ ਝੂਠੀਆਂ ਕਰਾਮਾਤਾਂ ਨੂੰ, ਲੋਕਾਂ ਨੂੰ ਉੱਲੂ ਬਣਾਇਆ ਜਾ ਰਿਹਾ ਹੈ। ਕੋਈ, ਮੈਂ ਹੁਣ ਇਹਨਾਂ ਗੱਲਾਂ 'ਚ ਨਾ ਜਾਂਦਾ ਹੋਇਆ, ਮਤਲਬ ਕਿ ਆਉਣ ਵਾਲੇ ਸਮੇਂ 'ਚ ਐਸਾ ਸਮਾਂ ਆਏਗਾ ਕਿ ਕੱਲਾ ਪੰਜਾਬ ਹੀ ਨਹੀਂ, ਸਾਰੀ ਸ੍ਰਿਸ਼ਟੀ ਅੰਦਰ ਕੋਈ ਚਾਰਾ ਨਹੀਂ ਰਹਿ ਜਾਏਗਾ। ਔਰ ਇਹ ਬਚਨ ਇੱਕ ਸੂਫੀ ਸੰਤ ਹੋਏ, ਉਹਨੇ ਵੀ ਇਹ ਬਚਨ ਕੀਤੇ ਸੀ, ਹੁਣ ਮੈਨੂੰ ਯਾਦ ਆ ਰਿਹਾ, ਮਸਕੀਨ ਜੀ ਨੇ ਵੀ ਜ਼ਿਕਰ ਕੀਤਾ ਇਹਦੇ 'ਚ। ਉਹ ਮੇਰੇ ਖਿਆਲ ਦਿੱਲੀ 'ਚ ਜਿਹੜੀ ਦਰਗਾਹ ਏ, ਬਾਬਾ ਫਰੀਦ ਜੀ ਵਾਲੀ ਜਿਹੜੀ ਗੱਦੀ ਆ, ਮੈਨੂੰ ਬਸ ਵਿਸਰਿਆ ਨਾਂ ਇਸ ਵੇਲੇ, ਉਹਨਾਂ ਦੇ ਜਿਹੜੇ ਸਾਧੂ ਉਸ ਸਮੇਂ ਸੀ, ਉਹਨਾਂ ਨੇ ਜ਼ਿਕਰ ਕੀਤਾ ਵੀ ਹਜੇ ਜਿਹੜਾ ਮਨੁੱਖ ਹੈ, ਇਤਨੀ ਕਾਬਲੀਅਤ ਨਹੀਂ ਹੈ। ਜਿੱਦਣ ਹੀ ਕਾਬਲੀਅਤ ਆ ਗਈ ਤਾਂ ਸਾਰੀ ਸ੍ਰਿਸ਼ਟੀ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨੇਗੀ, ਕਿਉਂਕਿ ਸ਼ਬਦ ਹੈ। ਇਹਦੇ ਤੇ ਤੁਹਾਨੂੰ ਮਨੁੱਖ ਤੇ ਡਾਊਟ ਹੋ ਸਕਦੀ ਆ, ਸ਼ਬਦ ਤੇ, ਇੱਕ ਸਾਊਂਡ ਕਰੰਟ ਤੇ ਡਾਊਟ ਨਹੀਂ ਹੋ ਸਕਦੀ। ਤੋ ਜਿਹੜਾ ਪਹਿਲਿਆਂ ਸਮਿਆਂ 'ਚ ਨਾ ਇੱਕ ਵਿਅਕਤੀ ਆਂਦਾ ਸੀ, ਉਧਾਰ ਕਰਦਾ ਸੀ, ਚਲੇ ਜਾਂਦਾ ਸੀ। ਪਰ ਕਲਯੁਗ ਅੰਦਰ ਕਿਉਂਕਿ ਵਿਅਕਤੀ ਤੇ ਵਿਸ਼ਵਾਸ ਨਹੀਂ ਰਹੇਗਾ, ਭਾਵੇਂ ਰੱਬ ਕਿਉਂ ਨਾ ਆ ਜੇ, ਫਿਰ ਉਹਦੇ ਤੇ ਵੀ ਡਾਊਟ ਹੋਏਗਾ। ਇਸ ਕਰਕੇ ਕਲਗੀਆਂ ਵਾਲੇ ਨੇ ਬਹੁਤ ਸੋਹਣਾ ਕੀਤਾ ਵੀ ਉਹਨਾਂ ਨੇ ਇੱਕ ਸਮਾਜ ਬਣਾਇਆ, ਇੱਕ ਅਵੇਕਨਡ ਸਮਾਜ ਬਣਾਇਆ, ਇੱਕ ਸੰਗਤ ਬਣਾਈ, ਗੁਰਸੰਗਤ ਕੀਨੀ ਖਾਲਸਾ। ਮਹਾਰਾਜ ਨੇ ਸੰਗਤ ਨੂੰ ਖਾਲਸਾ ਕਰ ਦਿੱਤਾ। ਔਰ ਖਾਲਸਾ ਇੱਕ ਕਲੈਕਟਿਵ ਵਿਚਾਰਧਾਰਾ, ਨਾ ਤੇਰੀ, ਨਾ ਇਹਦੀ, ਨਾ ਮੇਰੀ, ਸਾਰੇ ਇਕੱਠੇ ਬੈਠ ਕੇ ਵਿਚਾਰ ਕਰਨਗੇ ਔਰ ਸਾਰੇ ਇਕੱਠੇ ਚੱਲਣਗੇ। ਇੱਕ ਵਿਅਕਤੀਗਤ ਪੂਜਾ, ਕਲਗੀਆਂ ਵਾਲੇ ਸਤਿਗੁਰੂ ਨੇ ਇੱਕ ਐਸੀ ਚੀਜ਼ ਕੀਤੀ, he freed man from man.
ਕਲਗੀਆਂ ਵਾਲੇ ਨੇ ਇੱਕ ਐਸੀ ਗੱਲ ਕੀਤੀ ਵੀ ਮਨੁੱਖ ਨੂੰ ਮਨੁੱਖ ਤੋਂ ਫ੍ਰੀ ਕਰ ਦਿੱਤਾ। ਨਹੀਂ ਤਾਂ ਹਰ ਵਿਅਕਤੀ ਕਿਸੇ ਦੂਜੇ ਬੰਦੇ ਦੇ ਮੁਹਤਾਜ ਆ, ਔਰ ਖਾਸ ਕਰਕੇ ਧਰਮ ਦੀ ਦੁਨੀਆ ਅੰਦਰ ਅਸੀਂ ਇੰਨੇ ਮੁਹਤਾਜ ਹੋ ਜਾਂਦੇ ਹਾਂ ਕਿਸੇ ਵਿਅਕਤੀ ਦੇ ਕਿ ਅਸੀਂ ਫਿਰ ਸੱਚ ਤੇ ਝੂਠ ਨੂੰ ਵੀ, ਉਹਦਾ ਬੇਸ਼ੱਕ ਝੂਠ ਕਰੀ ਜਾਏ, ਫਿਰ ਵੀ ਆਪਾਂ ਅੰਧ ਵਿਸ਼ਵਾਸ ਹੋ ਜਾਂਦਾ। ਉਹ ਆਪਣਾ ਵੀ ਨਾਸ਼ ਕਰਦੇ ਨੇ ਤੇ ਉਸ ਵਿਅਕਤੀ ਦਾ ਵੀ ਨਾਸ਼ ਕਰਦੇ ਨੇ। ਸਾਖੀਆਂ ਆਉਂਦੀਆਂ ਨੇ, ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਕਸ਼ਮੀਰ ਗਏ ਨੇ, ਸ਼ਾਇਦ ਸੁਣੀ ਹੋਏ ਤੁਸੀਂ, ਤੇ ਉੱਥੇ ਇੱਕ ਅਜਗਰ ਸੀ, ਸੱਪ ਸੀ, ਤੇ ਉਹਨੂੰ ਖਾਣ ਡੀਆਂ ਸੀ, ਕੀੜੇ ਖਾਣ ਡੇ ਸੀ। ਤੇ ਨਾਲ ਦੇ ਸਿੰਘ ਕਹਿੰਦੇ ਵੀ ਮਹਾਰਾਜ ਆਪਾਂ ਬਚਾਈਏ ਇਹਨੂੰ, ਹੈ ਨਾ, ਬਹੁਤ ਗਲਤ ਮੌਤ ਮਰ ਰਹੇ। ਮਹਾਰਾਜ ਕਹਿੰਦੇ ਪਿਛਲੇ ਜਨਮ 'ਚ ਇਹ ਇੱਕ ਸੋ ਕਾਲਡ ਪਖੰਡੀ ਸੀ, ਧਰਮ ਦੇ ਨਾਂ ਤੇ ਇਹਨੇ ਪਖੰਡ ਕੀਤਾ ਸੀ, ਜਿਨ੍ਹਾਂ ਜਿਨ੍ਹਾਂ ਨੂੰ ਗੁੰਮਰਾਹ ਕੀਤਾ ਉਹ ਆਪਣਾ ਹਿਸਾਬ ਕਿਤਾਬ ਠੀਕ ਕਰ ਰਹੇ। ਤੋ ਆਉਣ ਵਾਲੇ ਸਮੇਂ ਦੇ ਅੰਦਰ ਜੋ ਮਹਾਰਾਜ ਨੇ ਇੱਕ ਸੰਗਤ ਨੂੰ ਮਹਾਰਾਜ ਨੇ ਖਾਲਸਾ ਕਰ ਦਿੱਤਾ ਕਿ ਲਾਈਕ ਮਾਈਂਡਡ ਪੀਪਲ, ਔਰ ਇੱਕ ਵਿਅਕਤੀ ਦੂਜੇ ਵਿਅਕਤੀ ਦੀ ਈਨ ਦੀ ਜ਼ਰੂਰਤ ਨਹੀਂ ਰਹੇਗੀ। ਤੋ ਮਹਾਰਾਜ ਨੇ ਸੰਗਤ ਕੀਨੀ ਖਾਲਸਾ, ਸੰਗਤ ਨੂੰ ਖਾਲਸਾ ਕਰ ਦਿੱਤਾ। ਸੰਗਤ ਹੁੰਦੀ ਆ, ਇੱਕ ਗੁਰੂ ਹੈ, ਗੁਰੂ ਦਾ ਇੱਕ ਮਿਡਲਮੈਨ ਹੈ, ਔਰ ਅਗਾੜੀ ਜੋ ਫੋਲੋਅਰਸ ਨੇ ਉਹਨੂੰ ਕਹਿੰਦੇ ਨੇ ਸੰਗਤ, ਠੀਕ। ਔਰ ਖਾਲਸਾ ਹੁੰਦੀ ਆ ਕਿ ਗੁਰੂ ਹੈ ਤੇ ਸਿੱਧੀ ਸੰਗਤ ਆ, ਰਾਹ 'ਚ ਕੋਈ ਮਹੰਤਗੀ ਨਹੀਂ ਕਰੇਗਾ, ਮਹੰਤਗੀ ਨਹੀਂ ਕਰੇਗਾ। ਮਤਲਬ ਕਿ ਕੋਈ ਇਹ ਜਿਸ ਤਰ੍ਹਾਂ ਪ੍ਰੀਸਟਹੁੱਡ, ਜਿਸ ਤਰ੍ਹਾਂ ਕਿ ਤੁਹਾਨੂੰ ਪ੍ਰੀਸਟ ਦੇ ਰਾਹੀਂ ਰੱਬ ਨਹੀਂ ਪਾਉਣ ਦੀ ਜ਼ਰੂਰਤ, ਕਿਉਂਕਿ ਪ੍ਰੀਸਟ ਜਿਹੜੇ ਨੇ ਉਹ ਤੁਹਾਨੂੰ ਗੁੰਮਰਾਹ ਕਰਦੇ ਨੇ, ਆਪਣੇ ਜੋ ਸ਼ੋਸ਼ਣ ਨੇ ਉਹ ਤੁਹਾਡੇ ਤੇ ਕਰਦੇ ਨੇ। ਤੋ ਮਹਾਰਾਜ ਨੇ ਉਹ ਜਿਹੜੀ ਮਹੰਤਗੀ ਸੀ ਮਹਾਰਾਜ ਨੇ ਕੱਢ ਦਿੱਤੀ ਕਿ ਮੇਰੇ ਤੇ ਸੰਗਤ ਦੇ ਦਰਮਿਆਨ ਹੁਣ ਕੋਈ ਮਹੰਤਗੀ ਨਹੀਂ ਹੋਏਗੀ। ਮੈਂ ਸੰਗਤ ਨੂੰ ਖਾਲਸਾ ਕਰ ਦਿੱਤਾ ਹੈ, ਆਪਣੇ ਨਾਲ ਕਰ ਦਿੱਤਾ। ਸੰਗਤ ਕੀਨੀ ਖਾਲਸਾ। ਤੋ ਖਾਲਸਾ ਜਿਹੜਾ ਹੈ, ਐਵੇਂ ਆਪਾਂ ਅਰਥ ਕੀਤੇ ਆ, ਔਰ ਖਾਲਸਾ ਜਿਹੜਾ ਹੈ ਇੱਕ ਕਲੈਕਟਿਵ ਕੌਨਸ਼ੀਅਸਨੈਸ ਹੋਏਗੀ। ਔਰ ਆਉਣ ਵਾਲੇ ਸਮੇਂ 'ਚ ਜਦੋਂ ਸੰਸਾਰ ਰੈਡੀ ਹੋਏਗਾ, ਤਾਂ ਜਦੋਂ ਨੇਕਲੰਕ ਦਾ ਅਵਤਾਰ ਹੋਣਾ ਹੈ, ਕਲਕੀ ਦਾ ਅਵਤਾਰ ਹੋਣਾ ਹੈ, ਜਿਹੜਾ ਕਿ ਅਖੀਰਲਾ ਅਵਤਾਰ ਹੈ, ਉਹ ਖਾਲਸਾ ਹੈ। ਕਲੈਕਟਿਵ ਕੌਨਸ਼ੀਅਸਨੈਸ ਜਿਹੜੀ ਆ, ਉਹਨੇ ਸ੍ਰਿਸ਼ਟੀ ਨੂੰ ਮਾਰਗ ਦਰਸਾਣਾ ਹੈ। ਔਰ ਮੈਂ ਹੋਰ ਐਡ ਕਰਦਾ, ਕਿਉਂਕਿ ਇਹ ਜਿਹੜੀ ਵਿਚਾਰਧਾਰਾ ਹੈ, ਇਹ ਆਪਣੇ ਸਿੱਖ ਸਮਾਜ ਵਿੱਚ ਵੀ ਹੈ। ਕਲਕੀ ਅਵਤਾਰ ਦੀ ਮਹਾਰਾਜ ਜੀ ਜ਼ਿਕਰ ਕਰਦੇ ਨੇ, ਗੁਰੂ ਗ੍ਰੰਥ ਸਾਹਿਬ 'ਚ ਵੀ ਜ਼ਿਕਰ ਆਉਂਦਾ, ਨੇਕਲੰਕ ਬਜੇ ਡੰਕ ਚੜ੍ਹੇ ਦਲ ਰਵਿੰਦ ਜੀਓ, ਭੱਟਾਂ ਦੀ ਬਾਣੀ 'ਚ ਆਉਂਦਾ ਹੈ। ਔਰ ਫਿਰ ਜਿਹੜਾ ਆਪਣਾ ਪੁਰਾਣਾ ਦੋਹਰਾ ਹੈ, ਉਹਦੇ 'ਚ ਵੀ ਜ਼ਿਕਰ ਆਉਂਦਾ ਹੈ, ਉੱਠ ਗਈ ਸਭਾ ਮਲੇਛ ਕੀ, ਕਰ ਕੂੜਾ ਪਸਾਰ, ਡੰਕਾ ਵਾਜੇ ਫਤਿਹ ਕਾ ਨਿਹਕਲੰਕ ਅਵਤਾਰ, ਨਾਨਕ ਗੁਰ ਗੋਬਿੰਦ ਸਿੰਘ ਪੂਰਨ ਗੁਰ ਅਵਤਾਰ, ਜਗਮਗ ਜੋਤ ਬਿਰਾਜ ਰਹੀ ਸ੍ਰੀ ਅਬਚਲ ਨਗਰ ਮਝਾਰ। ਤੋ ਸ਼ਬਦ ਗੁਰੂ ਗ੍ਰੰਥ ਸਾਹਿਬ ਪ੍ਰਧਾਨ ਹੋਏਗਾ ਤੇ ਡੰਕਾ ਵਾਜੇ ਫਤਿਹ ਕਾ ਨਿਹਕਲੰਕ ਅਵਤਾਰ, ਜੋ ਖਾਲਸਾਈ, ਜੋ ਕਲੈਕਟਿਵ ਕੌਨਸ਼ੀਅਸਨੈਸ ਆ, ਉਹ ਦੇਖੋ ਜਿਹੜਾ ਹੁਣ ਇਸ ਵੇਲੇ ਆਪਾਂ ਗੁੰਮਰਾਹ ਹੋ ਰਹੇ ਹਾਂ, ਪੰਜਾਬ ਤੇ ਨਹੀਂਗਾ ਆਪਣਾ ਰਾਜ। ਹਾਂ, ਕਬੀਰ ਧਰਤੀ ਸਾਧ ਕੀ, ਇਹ ਸਾਰੀ ਸ੍ਰਿਸ਼ਟੀ ਜਿਹੜੀ ਹੈ ਨਾ, ਉਹ ਉਹਨਾਂ ਉੱਜਲ, ਉਹ ਇਵੋਲਵਡ ਕੌਨਸ਼ੀਅਸਨੈਸ ਵਾਲੇ ਜਿਹੜੇ ਹੋਣਗੇ, ਉਹ ਰਾਜ ਕਰਨਗੇ। ਜਿਹੜੇ ਲੋਅਰ ਕੌਨਸ਼ੀਅਸਨੈਸ ਵਾਲੇ ਹੋਣਗੇ, ਉਹ ਰਾਜ ਨਹੀਂ ਕਰ ਸਕਦੇ। ਸੋ ਆਉਣ ਵਾਲੇ ਸਮੇਂ 'ਚ ਜਦੋਂ ਕਹਿੰਦੇ ਨੇ ਕਿ ਕਲਯੁਗ ਐਂਡ ਹੋ ਗਿਆ ਤਾਂ ਸਤਯੁਗ ਦਾ ਵਰਤਾਰਾ ਹੋਏਗਾ ਤੇ ਕਲਕੀ ਅਵਤਾਰ ਹੋਏਗਾ, ਉਹ ਖਾਲਸੇ ਨੂੰ, ਤੋਂ ਖਾਲਸਾ ਹੀ ਕਲਕੀ ਅਵਤਾਰ ਹੈ, ਜਿਹੜਾ ਕਲੈਕਟਿਵ ਕੌਨਸ਼ੀਅਸ ਦੇ ਨਾਲ ਸੰਸਾਰ ਦੀ ਰਹਿਨੁਮਾਈ ਕਰੇਗਾ ਔਰ ਸੰਸਾਰ ਨੂੰ ਜੋ ਫ੍ਰੀਕੁਐਂਸੀ, ਜੋ ਸ਼ਬਦ ਹੈ, ਜਿਹਦੇ ਤੇ ਕਿਸੇ ਨੂੰ ਡਾਊਟ ਨਹੀਂ ਹੋ ਸਕਦੀ, ਉਹ ਜੋ ਇੱਕ ਧਰਮ ਦੁਨੀਆ ਤੇ ਉਹਦਾ ਉਤਪੰਨ ਹੋਏਗਾ। ਤੋ ਇਹ ਹੈ ਜਿਹਦਾ ਜ਼ਿਕਰ। ਹਾਂ, ਪਿੱਛੇ ਜਿਹੇ ਦਲਾਈ ਲਾਮਾ ਨੂੰ ਕਿਸੇ ਨੇ ਪੁੱਛਿਆ ਸੀ, ਕਿਉਂਕਿ ਇਹ ਵਿਚਾਰਧਾਰਾ ਉਹਨਾਂ 'ਚ ਵੀ ਆ ਵੀ ਮੈਤਰਾਇਆ ਬੁੱਧ ਆਏਗਾ, ਜੋ ਕਿ ਨਿਹਕਲੰਕ ਅਵਤਾਰ ਦਾ ਹੀ ਇੱਕ ਰੂਪ ਹੈ। ਤੇ ਉਹਨੂੰ ਪੁੱਛਿਆ ਗਿਆ ਸੀ ਵੀ ਮੈਤਰਾਇਆ ਬੁੱਧ ਕਿਵੇਂ ਆਏਗਾ, ਤਾਂ ਉਹਨੇ ਵੀ ਇਹੀ ਕੀਤੀ ਗੱਲ ਕਿ ਆਉਣ ਵਾਲੇ ਸਮੇਂ 'ਚ ਮੈਤਰਾਇਆ ਬੁੱਧ ਜਿਹੜਾ ਹੋਊਗਾ ਨਾ, ਇੱਕ ਕਲੈਕਟਿਵ ਕਮਿਊਨਿਟੀ ਹੋਏਗੀ, ਇੱਕ ਕੌਨਸ਼ੀਅਸ ਕਮਿਊਨਿਟੀ ਹੋਏਗੀ ਜੋ ਸੰਸਾਰ ਨੂੰ ਮਾਰਗ ਦਰਸਾਏਗੀ। ਹਾਂ, ਤੋ ਜਿਹੜੇ ਜਿਹੜੇ ਉਸ ਚੀਜ਼ ਨੂੰ ਸਮਝ ਰਹੇ ਨੇ, ਉਹਨਾਂ ਨੂੰ ਪਤਾ ਹੈ ਕਿ ਕਲਕੀ ਅਵਤਾਰ, ਨਿਹਕਲੰਕ ਅਵਤਾਰ ਜੋ ਹੈ, ਉਹ ਖਾਲਸਾ ਹੀ ਹੈ।